ਹਾਂਜੀ, ਆਪਣੀ ਅੱਜ ਦੀ ਕਹਾਣੀ ਇਸ ਤਰ੍ਹਾਂ ਹੈ। ਕਹਾਣੀ ਦਾ ਨਾਮ ਹੈ ਤਿੰਨ ਜਨਮਾਂ ਦਾ ਭੁੱਖਾ ਕੌਣ ਤੇ ਰੱਜਿਆ ਕੌਣ। ਇੱਕ ਰਾਜੇ ਨੇ ਆਪਣੇ ਮੰਤਰੀ ਨੂੰ ਉਸ ਦੇ ਦੋ ਪ੍ਰਸ਼ਨਾਂ ਦਾ ਜਵਾਬ ਦੇਣ ਲਈ ਕਿਹਾ। ਪ੍ਰਸ਼ਨ ਸਨ ਕਿ ਤਿੰਨ ਜਨਮਾਂ ਦਾ ਭੁੱਖਾ ਕੌਣ ਹੈ ਤੇ ਤਿੰਨ ਜਨਮਾਂ ਦਾ ਰੱਜਿਆ ਕੌਣ ਹੈ। ਰਾਜੇ ਨੇ ਮਿੱਥਵੇਂ ਸਮੇਂ ਦੀ ਮੋਹਲਤ ਦਿੱਤੀ ਕਿ ਉਹ ਜੇ ਉਸ ਸਮੇਂ ਵਿੱਚ ਉਸ ਦਾ ਉੱਤਰ ਨਾ ਦੇ ਸਕਿਆ ਤਾਂ ਉਸ ਨੂੰ ਮੰਤਰੀ ਪਦ ਤੋਂ ਹਟਾ ਦਿੱਤਾ ਜਾਵੇਗਾ। ਮੰਤਰੀ ਦੇ ਸਿਰ 'ਤੇ ਬਹੁਤ ਬੋਝ ਪੈ ਗਿਆ। ਉਹ ਹਮੇਸ਼ਾ ਉਦਾਸ ਬੁਝਿਆ ਬੁਝਿਆ ਸੋਚਦਾ ਰਹਿੰਦਾ ਕਿ ਇੱਕ ਦਿਨ ਜਦੋਂ ਮੰਤਰੀ ਬਹੁਤ ਉਦਾਸ ਬੈਠਾ ਸੀ, ਸੋਚ ਰਿਹਾ ਸੀ, ਤਾਂ ਉਸ ਦੀ ਧੀ ਨੇ ਉਸ ਨੂੰ ਪੁੱਛਿਆ, ਪਿਤਾ ਜੀ, ਇੰਨੇ ਉਦਾਸ ਹੋ, ਕੀ ਸੋਚ ਰਹੇ ਹੋ? ਤਦ ਪਿਤਾ ਨੇ ਧੀ ਨੂੰ ਦੱਸਿਆ ਕਿ ਇੰਝ ਇੰਝ ਉਸਨੇ ਰਾਜੇ ਦੇ ਦੋ ਪ੍ਰਸ਼ਨਾਂ ਦੇ ਉੱਤਰ ਦੇਣੇ ਹੈ। ਉੱਤਰ ਨਾ ਦੇ ਸਕਣ ਦੀ ਸੂਰਤ ਵਿੱਚ ਰਾਜੇ ਵੱਲੋਂ ਉਸ ਨੂੰ ਮੰਤਰੀ ਪਦ ਤੋਂ ਹਟਾ ਦਿੱਤਾ ਜਾਵੇਗਾ। ਧੀ ਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਛੱਡੋ ਇਸ ਚਿੰਤਾ ਨੂੰ, ਪ੍ਰਸ਼ਨਾਂ ਦਾ ਉੱਤਰ ਮੈਂ ਦੇ ਦੇਵਾਂਗੀ। ਤਦ ਇੱਕ ਦਿਨ ਮੰਤਰੀ ਦੀ ਬੇਟੀ ਮਰਦਾਨਾ ਪਹਿਰਾਵੇ 'ਚ ਸਵੇਰੇ ਸਵੇਰੇ ਘੁੰਮਣ ਵਾਸਤੇ ਗਈ। ਉਸ ਨੂੰ ਇੱਕ ਪੰਡਤ ਸੈਰ 'ਤੇ ਮਿਲਿਆ। ਉਸ ਨੇ ਪੰਡਤ ਨੂੰ ਇੱਕ ਮਰੇ ਹੋਏ ਕਤੂਰੇ ਨੂੰ ਚੁੱਕਣ ਲਈ ਕਿਹਾ। ਪੰਡਤ ਨੇ ਕਿਹਾ, ਮੈਂ ਤਾਂ ਪੰਡਤ ਹਾਂ, ਮੈਂ ਪਵਿੱਤਰ ਹਾਂ, ਮੈਂ ਤਾਂ ਮਰੇ ਹੋਏ ਕਤੂਰੇ ਨੂੰ ਹੱਥ ਵੀ ਨਹੀਂ ਲਾਵਾਂਗਾ। ਮੰਤਰੀ ਦੀ ਬੇਟੀ ਨੇ ਉਸ ਨੂੰ ਮਰੇ ਹੋਏ ਕਤੂਰੇ ਨੂੰ ਚੁੱਕਣ ਦੇ ਬਦਲੇ 'ਚ ਪੰਜ ਸੋਨੇ ਦੀਆਂ ਮੋਹਰਾਂ ਦੇਣ ਵਾਸਤੇ ਕਿਹਾ। ਪੰਡਤ ਝਟਪਟ ਕਤੂਰੇ ਨੂੰ ਚੁੱਕਣ ਲਈ ਤਿਆਰ ਹੋ ਗਿਆ। ਮੰਤਰੀ ਦੀ ਧੀ ਨੇ ਪੰਡਤ ਨੂੰ ਕਿਹਾ, ਪੰਡਤ ਜੀ, ਮੈਂ ਤੁਹਾਨੂੰ ਦਸ ਮੋਹਰਾਂ ਹੋਰ ਦੇਵਾਂਗੀ ਜੇ ਤੁਸੀਂ ਇਸ ਕਤੂਰੇ ਨੂੰ ਰਾਜੇ ਦੇ ਦਰਬਾਰ ਵਿੱਚ ਮੇਰੇ ਨਾਲ ਲੈ ਕੇ ਚੱਲੋ। ਪੰਡਤ ਨੇ ਕਿਹਾ, ਇਹ ਤਾਂ ਗੱਲ ਹੀ ਕੋਈ ਨਹੀਂ, ਮੈਂ ਤੁਹਾਡੇ ਨਾਲ ਚੱਲਾਂਗਾ। ਉਸ ਨੇ ਲਾਲਚ ਵਿੱਚ ਮਰੇ ਹੋਏ ਕਤੂਰੇ ਨੂੰ ਚੁੱਕ ਕੇ ਆਪਣੇ ਖੇਸ ਦੀ ਬੁੱਕਲ ਵਿੱਚ ਲੁਕੋ ਲਿਆ ਤੇ ਮੰਤਰੀ ਦੀ ਧੀ ਨਾਲ ਰਾਜੇ ਪਾਸੇ ਜਾਣ ਲਈ ਤਿਆਰ ਹੋ ਗਿਆ। ਅੱਗੋਂ ਗਏ, ਮੰਤਰੀ ਦੀ ਧੀ ਨੂੰ ਇੱਕ ਸੇਠ ਜੀ ਮਿਲੇ ਜੋ ਦਾਨ ਪੁੰਨ ਕਰ ਰਹੇ ਸਨ। ਮੰਤਰੀ ਦੀ ਧੀ ਨੇ ਸੇਠ ਨੂੰ ਬੇਨਤੀ ਕੀਤੀ, ਕਿਰਪਾ ਕਰਕੇ ਉਹ ਉਸ ਨਾਲ ਰਾਜੇ ਦੇ ਦਰਬਾਰ ਵਿੱਚ ਚੱਲੇ। ਸੇਠ ਜੀ ਤੁਰੰਤ ਲੜਕੀ ਦੇ ਨਾਲ ਜਾਣ ਲਈ ਤਿਆਰ ਹੋ ਗਏ। ਮੰਤਰੀ ਦੀ ਬੇਟੀ ਦੋਹਾਂ ਨੂੰ, ਪੰਡਤ ਨੂੰ ਅਤੇ ਸੇਠ ਜੀ ਨੂੰ ਲੈ ਕੇ ਰਾਜੇ ਦੀ ਕਚਹਿਰੀ ਵਿੱਚ ਪਹੁੰਚੀ। ਮੰਤਰੀ ਦੀ ਧੀ ਨੇ ਤਦ ਕਚਹਿਰੀ ਵਿੱਚ ਹਾਜ਼ਰ ਹੋ ਕੇ ਰਾਜੇ ਨੂੰ ਕਿਹਾ, ਮਹਾਰਾਜ, ਤੁਹਾਡੇ ਦੋ ਪ੍ਰਸ਼ਨਾਂ ਦਾ, ਜੋ ਤੁਸੀਂ ਮੰਤਰੀ ਜੀ ਤੋਂ ਪੁੱਛੇ ਸਨ, ਦਾ ਜਵਾਬ ਲੈ ਕੇ ਹਾਜ਼ਰ ਹਾਂ। ਰਾਜੇ ਨੇ ਉਸ ਨੂੰ ਜਵਾਬ ਦੇਣ ਲਈ ਕਿਹਾ। ਮੰਤਰੀ ਦੀ ਧੀ ਨੇ ਕਿਹਾ, ਮਹਾਰਾਜ, ਇਹ ਪੰਡਤ ਤਿੰਨ ਜਨਮਾਂ ਦਾ ਭੁੱਖਾ ਹੈ। ਇਸ ਦੀ ਬੁੱਕਲ ਵਿੱਚ ਇੱਕ ਮਰਿਆ ਹੋਇਆ ਕੁੱਤਾ ਹੈ ਜੋ ਇਸ ਨੇ ਪੰਦਰਾਂ ਸੋਨੇ ਦੀਆਂ ਮੋਹਰਾਂ ਬਦਲੇ ਚੁੱਕ ਕੇ ਲਿਆਂਦਾ ਹੈ। ਤਦ ਮੰਤਰੀ ਦੀ ਧੀ ਨੇ ਪੰਡਤ ਨੂੰ ਮਰਿਆ ਹੋਇਆ ਕੁੱਤਾ ਥੱਲੇ ਰੱਖਣ ਲਈ ਕਿਹਾ। ਜਿਉਂ ਪੰਡਤ ਨੇ ਮਰਿਆ ਕੁੱਤਾ ਹੇਠਾਂ ਰੱਖਿਆ, ਮੰਤਰੀ ਦੀ ਧੀ ਨੇ ਕਿਹਾ, ਮਹਾਰਾਜ, ਇਹ ਪਿਛਲੇ ਜਨਮ ਵਿੱਚ ਅਜਿਹਾ ਭੁੱਖਾ ਸੀ, ਜਿਸ ਕਰਕੇ ਇਹ ਇਸ ਜਨਮ ਵਿੱਚ ਇਹੋ ਜਿਹਾ ਹੀ ਭੁੱਖਾ ਹੈ। ਇਸ ਕਰਕੇ ਇਸ ਨੇ ਇਹ ਕਰਮ ਕੀਤੇ ਹੈ ਅਤੇ ਅਗਲੇ ਜਨਮ ਵਿੱਚ ਵੀ ਇਹ ਭੁੱਖਾ ਹੀ ਰਹੇਗਾ। ਅਤੇ ਸੇਠ ਜੀ ਜਿਹੜੇ ਰੱਜੇ ਪੁੱਜੇ ਹਨ, ਦਾਨ ਪੁੰਨ ਕਰ ਰਹੇ ਹਨ, ਇਹਨਾਂ ਨੇ ਕੋਈ ਪਿਛਲੇ ਜਨਮ ਵਿੱਚ ਦਾਨ ਪੁੰਨ ਕੀਤੇ ਹੋਣਗੇ ਤਾਂ ਹੀ ਉਹਨਾਂ ਨੂੰ ਇਹ ਜਨਮ ਮਿਲਿਆ। ਇਹ ਇਸ ਜਨਮ ਵਿੱਚ ਦਾਨ ਪੁੰਨ ਕਰ ਰਹੇ ਹਨ, ਜਿਸ ਦਾ ਫਲ ਇਹਨਾਂ ਨੂੰ ਅਗਲੇ ਜਨਮ ਵਿੱਚ ਵੀ ਇਹ ਰੱਜੇ ਹੋਏ ਹੋਣਗੇ। ਦਾਨ ਪੁੰਨ ਕਰ ਰਿਹਾ, ਇਸ ਲਈ ਅਗਲੇ ਜਨਮ ਵਿੱਚ ਇਹ ਰੱਜਿਆ ਹੋਇਆ ਹੀ ਹੋਵੇਗਾ। ਆਪਣੇ ਪ੍ਰਸ਼ਨਾਂ ਦੇ ਉੱਤਰ ਪਾ ਕੇ ਰਾਜਾ ਬਹੁਤ ਖੁਸ਼ ਹੋਇਆ। ਉਸ ਨੇ ਕਿਹਾ, ਅਸਲ ਵਿੱਚ ਇਹ ਪ੍ਰਸ਼ਨ ਤਾਂ ਮੈਂ ਮੰਤਰੀ ਤੋਂ ਪੁੱਛੇ ਸੀ। ਤਦ ਮੰਤਰੀ ਦੀ ਧੀ ਨੇ ਕਿਹਾ, ਮਹਾਰਾਜ, ਮੈਂ ਮਰਦਾਨਾ ਲਿਬਾਸ ਵਿੱਚ ਮੰਤਰੀ ਦੀ ਹੀ ਧੀ ਹਾਂ ਅਤੇ ਉਸ ਵੱਲੋਂ ਹੀ ਪ੍ਰਸ਼ਨਾਂ ਦਾ ਜਵਾਬ ਦੇ ਰਹੀ ਹਾਂ। ਰਾਜਾ ਮੰਤਰੀ ਦੀ ਧੀ ਦੀ ਸਿਆਣਪ ਤੋਂ ਬਹੁਤ ਖੁਸ਼ ਹੋਇਆ ਅਤੇ ਉਸ ਨੇ ਉਸ ਨੂੰ ਆਪਣੀ ਰਾਣੀ ਬਣਾਉਣ ਲਈ ਕਿਹਾ। ਤਾਂ ਆਪਣੀ ਅੱਜ ਦੀ ਕਹਾਣੀ ਖਤਮ ਹੋਈ। ਸੁਣੋ ਕਹਾਣੀ, ਪੀਓ ਪਾਣੀ।